ਜਦੋਂ ਇਹਨਾਂ ਨੇ ਮੈਨੂੰ ਗੱਡੀ 'ਚ ਵੀ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਕੋਕ ਪਿਲਾਇਆ, ਉਦੋਂ ਵੀ ਇੰਦਰ ਉੱਥੇ ਮੌਜੂਦ ਸੀ। ਮੈਨੂੰ ਇੱਕ ਆਪਣਾਪਨ ਜਿਹਾ ਮਹਿਸੂਸ ਕਰਾਇਆ ਵੀ ਹਾਂ ਆਪਣਾ ਵਿਆਹ ਹੋਊਗਾ ਹੈ ਨਾ, ਅਗਾਂਹ ਸਾਰਾ ਫਿਊਚਰ ਡਿਸਾਈਡ ਹੋਇਆ। ਬਟ ਮੈਨੂੰ ਨਹੀਂ ਸੀ ਪਤਾ ਵੀ ਉਹਦੇ ਦਿਮਾਗ 'ਚ ਕੀ ਚੱਲ ਰਿਹਾ, ਉਹਦੇ ਮਾਇੰਡ 'ਚ ਕੀ ਚੱਲ ਰਿਹਾ। ਮੇਰੀ ਵੀ ਗਲਤੀ ਸੀਗੀ ਵੀ ਜੋ ਵੀ ਸਾਰਾ ਕੁਛ ਸੀ ਹੈ ਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ 'ਤੇ ਵੀ ਚਲੋ ਵਿਆਹ ਉਹਨਾਂ ਹੀ ਹੋਣਾ ਹੈ ਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਛ ਆ, ਅਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ। ਜਿੱਦਾਂ ਆਪਣੀ ਫੈਮਿਲੀ 'ਚ ਨਹੀਂ ਚੱਲਦਾ ਹੈ ਨਾ ਵੀ ਤੁਸੀਂ ਬਾਹਰ ਕਿਤੇ ਹੋਰ ਜਾਓ ਜਾਂ ਕਿਸੇ ਹੋਰ ਨਾਲ ਗੱਲਾਂ ਕਰੋ, ਅਤੇ ਉਹ ਸਾਰਾ ਕੁਛ ਫਿਰ ਮੇਰੇ ਮੂਹਰੇ ਆ ਗਿਆ ਸੀਗਾ। ਆਇਆ ਵੀ ਮੈਨੂੰ ਆਪਣਿਆਂ ਤੋਂ ਹੀ ਸੀ, ਮੇਰਿਆਂ ਤੋਂ ਵੀ ਮੇਰੇ ਆਪਣਿਆਂ ਨਾਲ ਹੀ ਮੈਂ ਚੀਟ ਹੋ ਰਹੀ ਸੀਗੀ।
ਤੁਸੀਂ ਕਹਿ ਰਹੇ ਹੋ ਫਿਰ ਇਹ ਮਤਲਬ ਮੈਨੂੰ ਸਮਝ ਆ ਗਿਆ ਵੀ ਅਫੇਅਰ ਚੱਲ ਰਿਹਾ ਸੀ ਕਿਸੇ ਹੋਰ ਨਾਲ, ਜਿਹਦੇ ਨਾਲ ਚੱਲ ਰਿਹਾ ਸੀ ਉਹ ਵੀ ਤੁਹਾਨੂੰ ਜਾਣਦਾ?
ਹਾਂਜੀ, ਉਹ ਮੇਰੇ ਬਹੁਤ ਜ਼ਿਆਦਾ ਕਲੋਜ਼ ਸੀ ਕੁੜੀ, ਬਹੁਤ ਜ਼ਿਆਦਾ।
ਤੁਹਾਡੀ ਸਹੇਲੀ ਸੀ।
ਹਾਂਜੀ, ਮੇਰੀ ਬੈਸਟ ਫਰੈਂਡ ਸੀ, ਬਹੁਤ ਸਾਲਾਂ ਤੋਂ ਬੈਸਟ ਫਰੈਂਡ ਸੀਗੇ ਅਸੀਂ ਇੱਕ ਦੂਜੇ ਨਾਲ, ਅਤੇ ਸਾਡਾ ਵਧੀਆ। ਉਹਨੇ ਇੱਥੇ ਆਉਣਾ, ਮੇਰੇ ਤੋਂ ਰਾਤਾਂ ਰਹਿੰਦੀ ਰਹੀ ਆ, ਦਿਨੇ ਮੈਂ ਕਹੀਂ ਘੁੰਮਣਾ, ਮਤਲਬ ਸਾਡਾ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਮੇਰੇ ਨਾਲ ਇੱਦਾਂ ਹੋਊਗੀ। ਮੈਨੂੰ ਦੋਨਾਂ ਪਾਸਿਓਂ ਤੋਂ ਨਹੀਂ ਯਕੀਨ ਆ ਰਿਹਾ ਸੀ। ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ, ਅਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ ਆ।
ਤੁਸੀਂ ਕਹਿ ਰਹੇ ਹੋ ਵੀ ਵੀਡੀਓਜ਼ ਵਾਇਰਲ ਹੋਣ ਲਈਆਂ ਤੇ ਇਸ ਦੇ ਵੱਲੋਂ ਵੀ ਇੰਨੀ ਦੇਰ ਇਹ ਤੁਹਾਨੂੰ ਬਲੈਕਮੇਲ ਕਰਦਾ ਰਿਹਾ?
ਹਾਂਜੀ, ਅਤੇ ਇੰਨਾ ਟਾਈਮ ਮੈਂ ਬਲੈਕਮੇਲ ਹੋਈ ਹਾਂ। ਹਾਂਜੀ, ਇਹਦੇ ਨਾ ਉਦੋਂ ਉੱਧਰਲੀ ਘਰ ਦੀ ਪਿਛਲੀ ਸਾਈਡ 'ਤੇ ਖੜ੍ਹ ਗਏ ਗੱਡੀ 'ਚ, ਉਹ ਵੀ ਸਨੈਪਸ ਹੈਗੀਆਂ ਮੇਰੇ ਕੋਲ, ਉੱਥੇ ਪਿੱਛੇ ਖੜ੍ਹੇ ਸੀਗੇ ਉੱਤਰ ਕੇ ਗੱਡੀ 'ਚੋਂ।
ਕੀ ਕਹਿੰਦਾ ਕੀ ਸੀ? ਹੂੰ। ਹੂੰ।
ਅਤੇ ਫਿਰ ਇਹ ਦੂਸਰੀ ਵਾਰੀ ਫੇਰ ਆਏ, ਅਤੇ ਦੂਸਰੀ ਵਾਰੀ ਆਏ ਨਾਲ ਇਹਦੇ ਮੈਨੂੰ ਲੱਗਦਾ 8 ਤੋਂ 10 ਜਣੇ ਇਹਦੇ ਫਰੈਂਡ ਸਰਕਲ 'ਚੋਂ ਹੀ ਹੋਊਗੇ, ਮੁੰਡੇ ਸੀ ਹੈ ਨਾ। ਅਤੇ ਸਾਰੇ ਜਣੇ ਆਏ, ਇਹਨਾਂ ਨੇ ਗੇਟ ਭੰਨਿਆ ਸਾਰਾ, ਹੈਂਡਲ ਵਗੈਰਾ ਜਿਹੜੇ ਗੇਟ ਦੇ ਹੁੰਦੇ ਆ ਉਹ ਸਾਰੇ ਭੰਨ ਤੋੜ ਕੀਤੀ, ਕੈਮਰੇ ਭੰਨੇ, ਇਹਨਾਂ ਨੇ ਕਿਰਪਾਨਾਂ ਮਾਰੀਆਂ, ਬੱਟੇ ਮਾਰੇ ਅਤੇ ਫਾਇਰ ਵੀ ਕੱਢੇ ਬਾਹਰ।
ਹੂੰ।
ਠੀਕ ਆ, ਮੈਂ ਕਿਹੜਾ ਵਿਆਹ ਕਰਾਉਣਾ ਸੀਗਾ ਅਤੇ ਇੰਨਾ ਵੀ ਤੂੰ ਉੱਦਾਂ ਮੈਨੂੰ ਮਿਲ ਵਰਤ, ਨਹੀਂ ਤਾਂ ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ। ਖੁਦ ਕੀਤਾ ਸੁਸਾਈਡ ਅਟੈਂਪਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਵੀ ਕੁਛ ਰਹਿ ਹੀ ਨਹੀਂ ਗਿਆ ਪਿੱਛੇ ਹੈ ਨਾ, ਵੀ ਕੋਈ ਲਾਈਫ ਨਹੀਂ, ਕੋਈ ਇੱਜ਼ਤ ਨਹੀਂ, ਵੀ ਜੀ ਕੇ ਵੀ ਕੀ ਕਰਨਾ। ਬਟ ਫਿਰ ਅੱਖਾਂ ਮੂਹਰੇ ਬਸ ਫਾਦਰ ਸਾਹਿਬ ਆਉਂਦੇ ਸੀਗੇ ਵੀ ਚਲੋ ਉਹ ਵੀ ਇਕੱਲੇ ਰਹਿ ਜਾਣੇ ਹੈ ਨਾ, ਵੀ ਉਹਨਾਂ ਦੇ ਆਲਰੇਡੀ ਮੇਰੇ ਮਦਰ ਹੈ ਨਹੀਂ ਗੇ ਅਤੇ ਕੋਈ ਦਾਦਾ ਦਾਦੀ ਨਹੀਂ ਹੈਗੇ, ਇਕੱਲੇ ਹੀ ਅਸੀਂ ਘਰ 'ਚ। ਬਸ ਉਹ ਅੱਖਾਂ ਮੂਹਰੇ ਆ ਜਾਂਦੇ ਸੀ, ਤਾਂ ਕਰਕੇ ਜਿਗਰਾ ਨਹੀਂ ਪਿਆ, ਨਹੀਂ ਤਾਂ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਰਹਿ ਹੀ ਨਹੀਂ ਕੁਛ ਗਿਆ ਪਿੱਛੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਇਨਸਾਫ ਦਿਵਾਉਂਦੇ ਆ, ਹਮੇਸ਼ਾ ਸੱਚਾਈ ਦੇ ਨਾਲ ਖੜ੍ਹਦੇ ਆ। ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ।
Because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ, ਮੇਰੀ ਨਹੀਂ ਸੁਣਵਾਈ ਹੋਈ। ਮੈਂ ਬਹੁਤ ਰੋਈ ਉੱਥੇ ਜਾ ਜਾ ਕੇ, ਸਾਰੇ ਪ੍ਰੂਫ ਦਿੱਤੇ, 2 ਪੈਨ ਡਰਾਈਵ ਸੀਗੀਆਂ ਪ੍ਰੂਫ ਦੀਆਂ, ਸਾਰਾ ਕੁਛ ਦਿੱਤਾ। ਅਤੇ ਉੱਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ ਤੁਹਾਡਾ ਫੋਨ ਚੈੱਕ ਕਰਨਾ, ਸਾਨੂੰ ਤੁਹਾਡੇ 'ਤੇ ਸ਼ੱਕ ਆ। ਮੇਰਾ ਫੋਨ ਚੈੱਕ ਹੋਇਆ ਉੱਥੇ SP ma'am ਦੇ ਆਫਿਸ 'ਚ। ਮੈਨੂੰ ਰੱਜ ਕੇ ਜਲੀਲ ਕੀਤਾ ਗਿਆ ਪੁਲਿਸ ਵੱਲੋਂ। ਹੁਣ ਤਾਂ ਮੈਨੂੰ ਇੱਥੇ ਘਰੋਂ ਨਿਕਲਣ ਲੱਗੇ ਉਹ ਤਰ੍ਹਾਂ ਹੁੰਦੀ ਵੀ ਸਾਰਿਆਂ ਨੇ ਕੋਲ ਦੇਖਿਆ, ਸਾਰਿਆਂ ਦੇ ਕੋਲ ਆ ਨਾ, ਵੀ ਮੈਨੂੰ ਕੇਸ ਨਿਗਾਹ ਨਾਲ ਦੇਖਦੇ ਹੋਣਗੇ। ਮੈਂ ਕਿਤੇ ਜਾਂਦੀ ਵੀ ਹਾਂ, ਕਿਤੇ ਕੋਈ ਗਰੋਸਰੀ ਕਰਨ ਜਾਣਾ ਹੋਵੇ ਇੱਥੇ ਸ਼ਹਿਰ, ਤਾਂ ਮੈਂ ਫੇਸ ਐਨ ਕਵਰ ਕਰਕੇ ਜਾਂਦੀ ਵੀ ਮੈਨੂੰ ਕੋਈ ਪਛਾਣੇ ਨਾ, ਮੈਨੂੰ ਕੋਈ ਦੇਖੇ ਨਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੀਤੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਬੜੀਆਂ ਵਾਇਰਲ ਹੋਈਆਂ। ਥੋੜ੍ਹਾ ਜਿਹਾ ਬੋਲਦੇ ਆ ਨਾ, ਅੱਜ ਝਿਜਕ ਆ ਰਹੀ ਆ, ਦਿਮਾਗ ਦੇ ਵਿੱਚ ਇਹ ਆ ਰਿਹਾ ਵੀ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਹੜੇ ਨੇ ਉਹ ਧੀਆਂ ਦੀ ਰਾਖੀ ਕਰਦੇ ਆ, ਧੀਆਂ ਦੀ ਇੱਜ਼ਤ ਕਰਦੇ ਆ, ਪਰ ਕਿੱਦਾਂ ਅਸੀਂ ਧੀ ਦੀ ਇੱਜ਼ਤ ਰੋਲੀ ਆ, ਆਹ 2-3 ਦਿਨਾਂ ਵਿੱਚ ਪਤਾ ਲੱਗ ਗਿਆ ਹੋਏਗਾ। ਤਾਂ ਕੀ ਬੋਲਾਂ ਕੀ ਮੈਂ, ਉੱਪਲ ਫਾਰਮ ਇੱਕ ਆਈਡੀ ਤੋਂ ਇੱਕ ਕੁੜੀ ਬਹੁਤ ਮਸ਼ਹੂਰ ਸੀ, ਬਾਹਰ ਨਹੀਂ ਗਈ ਸੀ, ਆਪਣੇ ਪਿਓ ਨਾਲ ਕੰਮ ਕਰਾ ਰਹੀ ਸੀ। ਉਹ ਮੇਰੇ ਨਾਲ ਇਸ ਸਮੇਂ ਮੌਜੂਦ ਆ, ਗੁਰਮਨਜੋਤ ਕੌਰ ਉਸ ਦਾ ਨਾਮ ਹੈ। ਸਿੱਧਾ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਹੋਇਆ ਕੀ ਉਸ ਦੇ ਨਾਲ, ਵੀਡੀਓ ਕਿੱਦਾਂ ਵਾਇਰਲ ਹੁੰਦੀ ਹੈ। ਤੇ ਉਸ ਤੋਂ ਬਾਅਦ ਪਹਿਲਾਂ ਤਾਂ ਲੋਕ ਇਸ ਦੇ ਮਜ਼ੇ ਲੈ ਰਹੇ ਹੁੰਦੇ ਆ, ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਹੁੰਦੇ ਆ, ਉਸ ਤੋਂ ਬਾਅਦ ਇਸ ਦੇ ਵਿੱਚ ਨਵਾਂ ਮੋੜ ਆਉਂਦਾ, ਜਿਸ ਦੇ ਨਾਲ ਜਿਹੜਾ ਮੰਗੇਤਰ ਸੀਗਾ ਉਸਨੇ ਇਸ ਵੀਡੀਓਜ਼ ਨੂੰ ਵਾਇਰਲ ਕੀਤਾ। ਇਹ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ। ਹੁਣ ਗੱਲਬਾਤ ਕਰਦੇ ਹਾਂ। ਗੁਰਮਨ ਜੀ, ਮੈਨੂੰ ਪਤਾ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਅੱਜ ਜ਼ਿਆਦਾ ਸਵਾਲ ਨਹੀਂ ਪੁੱਛਣੇ, ਬਸ ਜੋ ਤੁਹਾਡੇ ਨਾਲ ਹੋਇਆ ਮੈਂ ਤਾਂ ਸਿੱਧੀ ਗੱਲ ਕਵਾਂਗਾ, ਉਹ ਦੱਸੋ ਵੀ ਇਹ ਵੀਡੀਓ ਲੋਕਾਂ ਤੱਕ ਪਹੁੰਚੀ ਕਿੱਦਾਂ, ਹੋਇਆ ਕੀ, ਬਲੈਕਮੇਲ ਕੀਤਾ ਗਿਆ, ਕਿੰਨੇ ਕੀਤਾ, ਉਸ ਦੇ ਬਾਰੇ ਜਾਣਕਾਰੀ ਦਿਓ।
ਮੇਰਾ ਅਤੇ ਪ੍ਰਭਜੀਤ ਦਾ ਮਤਲਬ ਰਿਸ਼ਤਾ ਹੋਣਾ ਸੀਗਾ, ਵੈਸੇ ਪਰਿਵਾਰਕ ਇੱਕ ਦੂਜੇ ਨੂੰ ਮਿਲਦੇ ਸੀਗੇ ਅਤੇ ਆਉਣੀ ਜਾਣੀ ਵੀ ਸੀਗੀ ਦੋਨਾਂ ਦੇ, ਬਹੁਤ ਸੁੱਖ ਪਿਆਰ ਸੀਗਾ।
ਹੂੰ
ਜਦੋਂ ਇੱਧਰ ਉਹਨਾਂ ਨੇ ਆਉਣਾ, ਮਤਲਬ ਕਿਤੇ ਵੀ ਜਾਣਾ, ਕੋਈ ਫੰਕਸ਼ਨ ਹੋਣਾ, ਅਤੇ ਸਾਰੇ ਪਾਸੇ ਇਕੱਠੇ ਹੀ ਹੁੰਦੇ ਸੀਗੇ।
ਹੂੰ
ਅਤੇ ਇੱਧਰ ਘਰੇ ਵੀ ਆਉਂਦੇ ਸੀਗੇ, ਉਹ ਵੀ ਆਉਂਦਾ ਸੀ ਪ੍ਰਭ ਅਤੇ ਉਹਦੇ ਪੇਰੈਂਟਸ ਵੀ, ਅਤੇ ਮੈਂ ਵੀ ਜਾਂਦੀ ਸੀਗੀ, ਅਤੇ ਮੇਰਾ ਵੀ ਬਹੁਤ ਸੁੱਖ ਪਿਆਰ ਸੀ ਉਹਨਾਂ ਨਾਲ।
ਹੂੰ ਹੂੰ
ਅਤੇ ਅਸੀਂ ਪਹਿਲੀ ਵਾਰੀ ਜਦੋਂ ਨਾ AC cabin tractor ਲਿਆ ਸੀਗਾ ਜੌਂਡੀਅਰ, ਉਦੋਂ ਉਹਨਾਂ ਨੇ ਥੋੜ੍ਹੀ ਕੰਪਨੀ ਵਾਲਿਆਂ ਨੇ ਪਾਰਟੀ ਔਰਗਨਾਈਜ਼ ਕੀਤੀ ਸੀਗੀ, ਅਤੇ ਉੱਥੇ ਇਹ ਪਹਿਲੀ ਵਾਰੀ ਮਤਲਬ ਦੇਖਿਆ ਸੀਗਾ ਮੈਂ ਅਤੇ ਪ੍ਰਭ ਨੇ ਇੱਕ ਦੂਜੇ ਨੂੰ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਇਹਨੇ ਮੈਨੂੰ ਇੰਸਟਾਗ੍ਰਾਮ 'ਤੇ ਸਨੈਪਚੈਟ 'ਤੇ ਰਿਕੁਐਸਟ ਭੇਜੀ, ਅਤੇ ਰਿਕੁਐਸਟ ਭੇਜੀ, ਮੈਂ ਆਪਣੇ ਘਰੇ ਗੱਲ ਕੀਤੀ ਵੀ ਡੈਡੀ ਨੂੰ ਦੱਸਿਆ ਹੈ ਨਾ ਵੀ ਇਕੱਲੇ ਡੈਡੀ ਆ, ਮਦਰ ਦੀ ਮੇਰੀ ਡੈਥ ਹੋ ਗਈ ਸੀ 2013 ਵਿੱਚ।
ਹੂੰ
ਅਤੇ ਜਦੋਂ ਮੈਂ ਡੈਡੀ ਨੂੰ ਦੱਸਿਆ ਤਾਂ ਡੈਡੀ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਪ੍ਰਭ ਨਾਲ, ਵੀ ਜੇ ਉਹ ਕਹਿੰਦੇ ਆ ਵੀ ਆਪਣੇ ਪੇਰੈਂਟਸ ਨਾਲ ਗੱਲ ਕਰ ਲੈਣ।
ਹੂੰ
ਅਤੇ ਪ੍ਰਭ ਨੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਬਾਅਦ 'ਚੋਂ, ਅਤੇ ਚਲੋ ਸਾਡੀ ਗੱਲ ਸ਼ੁਰੂ ਹੋ ਗਈ। ਉਹਦੇ ਪੇਰੈਂਟਸ ਨੇ ਮੇਰੇ ਡੈਡ ਨਾਲ ਗੱਲ ਕੀਤੀ ਅਤੇ ਇੱਦਾਂ ਹੀ ਗੱਲ ਸ਼ੁਰੂ ਹੋ ਗਈ ਅਤੇ ਸਾਡਾ ਮਤਲਬ ਸ਼ੁਰੂ ਹੋ ਗਿਆ।
ਹੂੰ
ਅਤੇ ਉਹਦੇ ਪੇਰੈਂਟਸ ਨੇ ਕਿਹਾ ਸੀ ਵੀ 5-6 ਮਹੀਨੇ ਆਪਾਂ ਟਾਈਮ ਦਿੰਦੇ ਹਾਂ ਬੱਚਿਆਂ ਨੂੰ ਇੱਕ ਦੂਜੇ ਨੂੰ ਸਮਝਣ ਵਾਸਤੇ, ਅਤੇ ਅਸੀਂ ਕਿਹਾ ਵੀ ਸਾਨੂੰ ਠੀਕ ਆ, ਵੀ ਅਸੀਂ ਐਕਸੈਪਟ ਕੀਤਾ ਹੈ ਨਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਵੀ ਥੋੜ੍ਹਾ ਮੋਟਾ ਇੱਦਾਂ ਹੀ ਪਤਾ ਲੱਗਣ ਲੱਗ ਪਿਆ, ਇੱਕ ਦੂਜੇ ਦੀਆਂ ਰਿਐਲਿਟੀਜ਼ ਮੂਹਰੇ ਆਉਣ ਲੱਗ ਪਈਆਂ।
ਹੂੰ
ਅਤੇ ਉਸ ਤੋਂ ਬਾਅਦ ਚਲੋ ਮੇਰੀ ਵੀ ਗਲਤੀ ਸੀਗੀ ਵੀ ਜੋ ਵੀ ਸਾਰਾ ਕੁਛ ਸੀ ਹੈ ਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ 'ਤੇ ਵੀ ਚਲੋ ਵਿਆਹ ਉਹਨਾਂ ਹੀ ਹੋਣਾ ਹੈ ਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਛ ਆ। ਅਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ। ਅਤੇ ਹੁਣ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਵੀ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ। ਅਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ ਆ। Because ਹੁਣ ਮੇਰੇ 'ਤੇ ਇਹ ਐਲੀਗੇਸ਼ਨ ਆ ਵੀ ਉਹ ਵੀਡੀਓਜ਼ ਪ੍ਰਭ ਦੇ ਨਾਲ ਨਹੀਂ ਹੈਗੀਆਂ।
ਤੁਹਾਨੂੰ ਪਤਾ ਸੀ ਵੀਡੀਓਜ਼ ਉਹਦੇ ਕੋਲ ਤੁਹਾਡੀਆਂ ਹੈਗੀਆਂ?
ਨਹੀਂ, ਉਹਨੇ ਜਦੋਂ ਮੈਨੂੰ, ਮੈਂ ਉਹ ਸਕਰੀਨਸ਼ਾਟ ਮੇਰੇ ਕੋਲ ਹੈਗਾ ਪ੍ਰੂਫ, ਜਿੱਥੇ ਉਹ ਮੈਨੂੰ ਨਾ ਘਰ ਬਾਹਰ ਆ ਕੇ ਖੜ੍ਹਾ ਸੀਗਾ, ਉੱਦਣ ਹਾਈਲੈਕਸ 'ਚ ਆਇਆ ਸੀਗਾ ਅਤੇ ਉਹ ਮੈਨੂੰ ਕਹਿ ਰਿਹਾ ਸੀ ਵੀ ਆ ਜਾ, ਇੱਦਾਂ ਉੱਦਾਂ, ਮਤਲਬ ਬਹੁਤ ਰਫ ਹੀ।
ਬਹੁਤ ਮੈਂ ਦੇਖਿਆ ਸਕਰੀਨਸ਼ਾਟ, ਬਹੁਤ ਵਲਗਰ ਭਾਸ਼ਾ ਵਰਤ ਰਿਹਾ ਸੀ।
ਹਾਂਜੀ ਹਾਂਜੀ, ਬਹੁਤ ਵਲਗਰ ਸੀ। ਅਤੇ ਹਾਂਜੀ, ਅਤੇ ਉਦੋਂ ਫਿਰ ਮਤਲਬ ਉਹਨੇ ਮੈਨੂੰ ਭੇਜੀ ਸੀ ਘਰਾਂ ਬਾਹਰ ਖੜ੍ਹ ਕੇ ਵੀ ਆਹ ਦੇਖ ਲਾ, ਵੀ ਜੋ ਵੀ ਚਲੋ ਉਹਨੇ ਨਾ ਵਰਡ ਯੂਜ਼ ਕੀਤੇ ਵੀ ਆਹ ਇੱਦਾਂ ਮੇਰੇ ਕੋਲ ਆ।
ਬੰਦਾ ਆਪਣੀ ਵਾਈਫ ਨਾਲ ਵੀ ਇਹ ਭਾਸ਼ਾ ਨਹੀਂ ਵਰਤ ਸਕਦਾ।
ਅਤੇ ਉਹਨੂੰ ਮੈਂ ਪੁੱਛਿਆ ਵੀ ਤੂੰ ਕਦੋਂ ਰਿਕਾਰਡ ਕੀਤੀ ਇਹ? ਅਤੇ ਕਹਿੰਦਾ ਵੀ ਮੈਂ ਮਤਲਬ ਤੈਨੂੰ ਨਹੀਂ ਪਤਾ ਲੱਗਣ ਦਿੱਤਾ ਇੱਦਾਂ ਉੱਦਾਂ। ਮੇਰੇ ਕੋਲ ਹਜੇ ਬਹੁਤ ਪ੍ਰੂਫ ਉਹਦੇ ਪਏ ਆ ਹੋਰ ਵੀ।
ਹੂੰ।
ਅਤੇ ਉਦੋਂ ਪਤਾ ਲੱਗਾ ਸੀਗਾ ਮੈਨੂੰ ਵੀ। ਅਤੇ ਉਸ ਤੋਂ ਬਾਅਦ ਮੈਂ ਬਲੈਕਮੇਲ ਹੋਈ ਬਹੁਤ ਜ਼ਿਆਦਾ, ਮੈਂ ਡਿਪਰੈਸ਼ਨ 'ਚ ਗਈ ਆ। ਮੇਰੀਆਂ ਰਿਪੋਰਟਸ ਪਈਆਂ, ਤੁਸੀਂ ਦੇਖ ਸਕਦੇ ਆ।